ਸੀਮਾ, ਉੱਠ ਇੱਕ ਮਿੰਟ, ਤੇਰੇ ਨਾਲ ਗੱਲ ਕਰਨੀ ਇੱਕ।
ਆਏ ਹਾਏ, ਆ ਗਏ ਜੀ ਧੋਂਦਿਆਂ, ਕੀ ਹੋ ਗਿਆ ਤੁਹਾਨੂੰ?
ਨਹੀਂ, ਮੇਰੀ ਗੱਲ ਸੁਣ, ਸ਼ੰਮੀ ਘਰ ਗਏ ਸੀ, ਕੀ ਗੱਲ ਹੋਈ?
ਇਹ ਤੁਹਾਨੂੰ ਕਿਹਨੇ ਦੱਸ ਦਿੱਤਾ ਹੁੰਦਿਆਂ?
ਮੰਮੀ ਨੇ ਦੱਸਿਆ, ਮੈਂ ਤੇ ਸਾਗ ਲੈ ਕੇ ਆਇਆ ਸੀ, ਮੈਂ ਤੇ ਕਹਿ ਬੈਠਾ, ਮੰਮੀ ਆਹ ਸਾਗ ਲਿਆਂਦਾ ਜੇ, ਸ਼ੰਮੀ ਹੁਣਾਂ ਵੱਲ ਵੀ ਦੇ ਆਇਓ।
ਪਾਣੀ ਪੀਣਾ ਪਹਿਲਾਂ? ਪਹਿਲਾਂ ਦੱਸੋ ਮੈਨੂੰ, ਪਾਣੀ
ਪਾਣੀ ਪੂਣੀ ਛੱਡ, ਤੂੰ ਸਿੱਧੀ ਤਰ੍ਹਾਂ ਦੱਸ ਵੀ ਹੋਈ ਕੀ ਗੱਲ? ਸ਼ੁਰੂ ਕਿੰਨੇ ਕੀਤੀ ਸੀ ਗੱਲ?
ਤੁਹਾਨੂੰ ਪਤਾ ਤੇ ਹੈਗਾ, ਉਹ ਸੁਧਰਦੀ ਤੇ ਹੈ ਨਹੀਂ ਆ। ਐਵੇਂ ਤੁੱਕਨੀਆਂ ਨਿੱਕੀ ਨਿੱਕੀ ਗੱਲ ਤੇ ਦੇਈ ਜਾਂਦੀ ਆ ਤੇ ਮੈਨੂੰ ਗੁੱਸਾ ਚੜਾਈ ਜਾਂਦੀ ਆ। ਬਸ ਹੋੜੇ ਭੇੜੇ ਮਿੰਟਣ ਲੱਗ ਪਈ, ਫਿਰ ਮੈਂ ਵੀ ਜਵਾਬ ਦਿੱਤਾ। ਵੇਖੋ, ਪਹਿਲਾਂ ਤੇ ਜੇ ਮੈਂ ਨਿਊ ਕੇ ਗਈ ਆ ਉਹਦੇ ਘਰ, ਇਹਦਾ ਮਤਲਬ ਨਹੀਂ ਬਣਦਾ। ਚੱਜ ਨਾਲ ਬੋਲੀ ਨਹੀਂ। ਇਹਨੇ ਮੈਨੂੰ ਕੋਈ ਇੱਥੇ ਬੁਲਾਇਆ ਥੋੜੀ, ਸੱਤ ਕਸੱਤ ਥੋੜੀ ਕੀਤੀ। ਤਾਂ ਵੀ ਮੈਂ ਇਹਨੂੰ ਕਿਹਾ, "ਸ਼ੰਮੀ, ਕੀ ਹਾਲ ਆ?" "ਠੀਕ ਹੈ ਦੀਦੀ, ਬਹਿ ਜਾਓ ਮੰਮੀ।" ਤੂੰ ਪਹਿਲਾਂ ਆਇਆ, ਜੇ ਕੋਈ ਘਰ ਆਇਆ, ਚੱਜ ਨਾਲ ਬੁਲਾ, ਚਾਹ ਪਾਣੀ ਪੁੱਛ। ਆਉਂਦਿਆਂ ਹੀ ਹੋੜੇ ਮੇਹੜੇ ਦੇਣ ਲੱਗ ਪਈ ਆ ਤੇ ਦੇਂਦੇ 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 ਸਾਡੀ ਲੜਾਈ ਹੋ ਗਈ ਆ ਤੇ ਮੈਂ ਤੇ ਉੱਠ ਕੇ ਆ ਗਈ ਗੁੱਸੇ।
ਘੱਟ ਤੇ ਯਾਰ ਤੁਸੀਂ ਦੋਵੇਂ ਨਹੀਂ ਗਿਆ, ਮੈਂ ਤੁਹਾਨੂੰ ਸਿੱਧੀ ਗੱਲ ਦੱਸਾਂ, ਨਾ ਸ਼ੰਮੀ ਭਾਬੀ ਘੱਟ ਤੇ ਨਾ ਤੂੰ ਘੱਟ। ਜੇ ਤੈਨੂੰ ਦੋ ਗੱਲਾਂ ਸੁਣਾਉਂਦੀ, ਤੂੰ ਵੀ ਉਹਨੂੰ ਦੋ ਗੱਲਾਂ ਸੁਣਾਉਂਦੀ। ਜੇ ਤੈਨੂੰ ਗੱਲ ਸੁਣਾਉਂਦੀ ਵੀ ਆ, ਕੋਈ ਵੀ ਗੱਲ ਕਰਦੀ, ਤੂੰ ਚੁੱਪ ਕਰਕੇ ਸੁਣ ਲਾ।
ਸੁਣਾਉਂਦੀ ਹੈ ਨਾ ਮੈਨੂੰ ਦੋ ਗੱਲਾਂ। ਜੇ ਮੈਂ ਅੱਜ ਚੁੱਪ ਹੁੰਦੀ ਨਾ, ਚੁੱਪ ਕੀਤੀ ਰਹਿੰਦੀ, ਤੇ ਇਹਨੇ ਮੈਨੂੰ ਦੋ ਦੀਆਂ ਹੁਣ ਚਾਰ ਸੁਣਾਉਣੀਆਂ ਸੀ। ਜੇ ਮੈਂ ਉਹਨੂੰ ਦੋ ਨੇ ਸੁਣਾਈ ਨਾ, ਮੈਂ ਦੋ ਦਾ ਹੀ ਉਹਨੂੰ ਜਵਾਬ ਦਿੱਤਾ।
ਅੱਗੇ ਮੰਮੀ ਕਹਿਣ ਡਈ, ਕਹਿੰਦੇ ਕੱਲੀ ਬੈਠੀ ਚੁੱਪ ਕਰਕੇ ਤੇ ਰਾਣੇ ਨੂੰ ਉਡੀਕਣ ਡਈ ਸੀ, ਫੋਨ ਕਰਦੀ ਪਈ ਸੀ। ਤੇ ਮੈਂ ਕਿਹਾ ਦੱਸ, ਇੱਥੇ ਹੁੰਦੀ ਤੇ ਚਾਰ ਸਾਰਿਆਂ 'ਚ ਕਿੰਨੀ ਰੌਣਕ ਹੁੰਦੀ ਆ।
ਹਾਂ, ਸਵੇਰ ਦਾ ਗਿਆ ਪੈਲੀਆਂ 'ਚ, ਅਗਲੇ ਨੇ ਰੋਟੀ ਤੱਕ ਨਹੀਂ ਭੇਜੀ। ਤੇ ਅੱਗੋਂ ਕਹਿੰਦੀ, ਆਹੋ ਭਾਬੀ ਦੀਆਂ ਹੱਥੀਆਂ ਦੀ ਖਾਂਦੀ ਹੁੰਦੀ ਨਾ, ਭਾਬੀ ਵੱਲ ਜਾ ਕੇ ਖਾਈ। ਮੈਂ ਭਾਬੀ ਕਿਹੜੀ ਭੱਜੀ ਆ, ਜਦੋਂ ਮਰਜ਼ੀ ਆਏ, ਜੀ ਸਦਕੇ, ਮੈਂ ਉਹਨੂੰ ਫੁਲਕਾ ਬਣਾ ਕੇ ਦਊਂਗੀ। ਨਾਲੇ ਹੋੜੇ ਪੇੜੇ ਮੇਰੇ ਨਾਲ ਕਾਹਲੀ ਮਿੱਟਦੀ ਆ, ਜਿਹੜੀ ਗਲੀ 'ਚ ਪਾੜ ਸੀ। ਹਾਂ ਜਾਤੀ, ਤੂੰ ਮੈਨੂੰ ਕਿਉਂ ਨਹੀਂ ਕਿਹਾ? ਤੇਰਾ ਉਹਦੇ ਨਾਲ ਬੋਲ ਚਾਲ ਨਹੀਂ ਹੈਗਾ, ਮੈਂ ਤੈਨੂੰ ਕਿਉਂ ਸੁਨੇਹਾ ਭੇਜਾਂ?
ਪਰ ਸੀਮਾ,
ਜੇ ਤੂੰ ਬੋਲ ਚਾਲ ਰੱਖਣਾ ਸੀ ਨਾ ਉਹਦੇ ਨਾਲ, ਤੇ ਤੂੰ ਮੈਨੂੰ ਸੁਨੇਹਾ ਭੇਜਦੀ ਵੀ ਦੀਦੀ, ਉਧਰੋਂ ਸੁਨੇਹਾ ਆਇਆ ਜੀ, ਮੰਮੀ ਨੇ ਤੇ ਜਾਂਦੇ ਨਹੀਂ ਗੋਡੇ ਕਰਕੇ, ਤੁਸੀਂ ਚੱਲੇ ਜੇ ਤੇ ਮੈਨੂੰ ਵੀ ਨਾਲ ਲੈ ਜਾਓ।
ਸੀਮਾ, ਮੇਰੀ ਸੁਣ ਗੱਲ, ਧਿਆਨ ਨਾਲ ਸੁਣ। ਜੇ ਮੰਨ ਲਓ ਤੁਹਾਨੂੰ ਸੁਨੇਹਾ ਆਇਆ, ਕੀ ਪਤਾ ਅਗਲੀ ਨੇ ਉਹਨੂੰ ਨਾ ਦਿੱਤਾ ਹੋਵੇ, ਠੀਕ ਆ? ਉਹਦੀ ਵੱਡੀ ਨੂੰਹ ਨਾਲ ਤੇ ਉਹਦਾ ਬੋਲ ਚਾਲ ਨਹੀਂ ਹੈਗਾ। ਜੇ ਤੈਨੂੰ ਪਤਾ ਉਹਦੇ ਨਾਲ ਨਹੀਂ ਬੋਲ ਚਾਲ ਹੈਗਾ ਤੇ ਤੂੰ ਕਿਉਂ ਗਈ ਘਰੋਂ, ਦੱਸ? ਤੈਨੂੰ ਨਹੀਂ ਪਤਾ ਵੀ ਜੇ ਸਾਡੇ ਘਰ ਦੇ ਮੈਂਬਰ ਹੀ ਨਹੀਂ ਉਹਦੇ ਨਾਲ ਸਹੀ ਹੈਗੇ ਤੇ ਆਪਾਂ ਕਿਉਂ ਉਹਦੇ ਨਾਲ ਪ੍ਰੋਗਰਾਮ ਤੇ ਜਾਣਾ?
ਤੇ ਯਾਰ, ਮੇਰੇ ਨਾਲ ਤੇ ਬੋਲਦੇ ਆ ਨਾ, ਮੈਨੂੰ ਤੇ ਬੁਲਾਉਂਦੇ ਆ ਨਾ। ਹੁਣ ਇਹਦਾ ਇਹ ਥੋੜੀ ਆ ਵੀ ਜਿੱਥੇ ਇਹਦਾ ਨਹੀਂ ਬੋਲ ਚਾਲ ਤੇ ਮੈਂ ਨਹੀਂ ਬੋਲਣਾ।
ਵੇਖ।
ਮੈਂ ਕਦੀ ਇਹਨੇ ਇਹ ਕਿਹਾ ਵੀ ਦੀਦੀ ਦਾ ਉਹਦੇ ਨਾਲ ਬੋਲ ਚਾਲ ਨਹੀਂ ਤੇ ਮੈਂ ਵੀ ਨਾ ਬੁਲਾਵਾਂ ਉਹਨੂੰ?
ਜੇ ਘਰ 'ਚ ਕਲੇਸ਼ ਮੁਕਾਉਣਾ ਹੋਵੇ ਨਾ ਤੇ ਸਹਿਮਤੀ ਥੋੜੀ ਜਿਹੀ ਆਪਦੀ ਵੀ ਵਰਤਣੀ ਚਾਹੀਦੀ ਆ। ਇਹ ਨਹੀਂ ਆ ਵੀ ਆਪਾਂ ਚੜ੍ਹੋ ਖਤੀ ਕਰਕੇ ਤੇ ਆਪਾਂ ਅਗਲੇ ਦੇ ਘਰ ਜਾਣਾ ਵਾ, ਆਪਾਂ ਉਹਨੂੰ ਸਾੜਨਾ ਹੀ ਸਾੜਨਾ ਵਾ ਵੀ ਚੱਲ ਤੂੰ ਸੜ। ਵੇਖ, ਤੈਨੂੰ ਪਤਾ ਵਾ, ਇੱਥੇ ਤਾਂ ਤੁਸੀਂ ਨੂੰਹ ਸੱਸ ਦੋਵੇਂ ਬਹਿ ਜਾਂਦੀਆਂ, ਨਾਲ ਤੇਰੇ ਮੰਮੀ ਆ, ਉਹ ਕੱਲੀ ਬਹਿ ਜਾਂਦੀ ਆ।
ਉਹਦੇ ਪਤਾ ਨਹੀਂ ਕਿਉਂ ਨਹੀਂ ਖਾਨੇ 'ਚ ਗੱਲ ਪੈਂਦੀ। ਜੇ ਮੈਂ ਕੱਲੀ ਬਹਿਨੀ ਤੇ ਮੈਂ ਉੱਧਰ ਹੀ ਚੱਲ ਜਾਇਆ ਕਰਾਂ।
ਵੇਖੋ, ਮੇਰੀ ਗੱਲ ਸੁਣੋ, ਜੇ ਉਹ ਕੱਲੀ ਬਹਿੰਦੀ ਹੈ ਨਾ, ਤੇ ਮੈਂ ਹੀ ਉਦੋਂ ਸੋਚਿਆ ਸੀ, ਮੈਂ ਹੀ ਉਹਨੂੰ ਰਾਧਾ ਨੂੰ ਕਿਹਾ ਸੀ, ਰਾਧਾ ਜਾ ਚਾਰ ਦਿਨ ਉਧਰ ਲਾ ਆ ਭਾਬੀ ਕੋਲ, ਉਹਨੂੰ ਕੱਲਾਪਨ ਨਾ ਮਹਿਸੂਸ ਹੋਏ। ਤੇ ਉਦਣ ਦੀ ਕੁੜੀ ਉੱਥੇ ਹੀ, ਅੱਜ ਹੀ ਆਈ ਹੈ ਨਾ ਉਦਣ ਦੀ।
ਤੈਨੂੰ ਪਤਾ
ਅੱਜ ਹੀ ਆਈ ਹੈ ਤੇ ਆਂਦਿਆਂ ਭਲਾ ਕੀ ਕਹਿੰਦੀ ਹੈ? ਮੰਮੀ ਨੇ ਉਹਨੂੰ ਕਿਹਾ ਵੀ ਮੰਮੀ ਕਹਿੰਦੇ, Shammi ਆਪਾਂ ਗੱਲ ਕੀਤੀ ਆ, ਕੱਲ ਨੂੰ ਨਾ ਆਪਾਂ ਰਾਧਾ ਨੂੰ ਜਿੱਦਣ ਵੀ ਇਹ ਫੋਨ ਕੀਤਾ ਤੇ ਉਹਨੂੰ ਭੇਜ ਦੇਣਾ, ਆਪਾਂ ਫੈਸਲਾ ਲੈ ਲਿਆ। ਅੱਗੋਂ ਕਹਿੰਦੀ, ਉਹ ਤੇ ਮੈਨੂੰ ਕਹਿੰਦੀ ਸੀ ਆਟਾ ਪਿਹਾ, ਮੈਂ ਤੇਰਾ ਕਰਕੇ ਜਾਊਂਗੀ, ਕਣਕ ਪੀਹ ਕੇ ਪਿਹਾ ਕੇ ਲਿਆਵਾਂਗੇ, ਤੇ ਹੁਣ ਉਹ ਉੱਥੇ ਚੱਲੀ ਆ, ਕੰਮ ਕਿੰਨੇ ਕਰਨਾ? ਬੰਦਾ ਪੁੱਛੇ ਉਹਨੂੰ ਕੰਮ ਕਰਕੇ ਇੱਥੇ ਰੱਖਣਾ। ਕਹਿੰਦੀ ਤੇਰੇ ਕੋਲ ਤੇ ਤੇਰੀ ਸੱਸ ਹੈਗੀ ਹੈ ਨਾ ਕੰਮ ਕਰਾਉਣ ਨੂੰ, ਜੇ ਉਹਨੂੰ ਇੱਥੇ ਚਾਰ ਦਿਨ ਭੇਜੇ, ਉਹਨੂੰ ਵੀ ਸੱਦ ਕੇ ਹੁਣ ਸਹੁਰੇ ਭੇਜਣ ਲੱਗੀ ਹੈ। ਇਹੋ ਜਿਹੀਆਂ ਗੱਲਾਂ ਕਰਦੀ ਸੀ ਮੇਰੇ ਨਾਲ।
ਯਾਰ ਫਿਰ ਮੈਂ ਕਿਹਨੂੰ ਗਲਤ ਕਵਾਂ? ਇਹ Shammi ਦੀ ਜ਼ਬਾਨ ਆਪਣੀ ਨਹੀਂ ਆ, ਪਤਾ ਨਹੀਂ ਕਿਉਂ ਇੰਨੀਆਂ ਗੱਲਾਂ ਕਰਦੀ ਆ। ਬਾਬਾ, ਇੰਨੀਆਂ ਗੱਲਾਂ ਤੇ ਮੈਨੂੰ ਆਉਂਦੀਆਂ ਵੀ ਨਹੀਂ ਜਿੰਨੀਆਂ ਉਹ ਕਰ ਦਿੰਦੀ ਹੈ ਤੈਨੂੰ।
ਤੂੰ ਅੱਗੋਂ ਤੂੰ ਕਹਿ, ਦੀਦੀ ਨਿਮਰਤਾ ਚ ਆਏ ਆ। ਚੱਲ ਜੇ ਮੈਂ ਦੀਦੀ ਨੂੰ ਨਹੀਂ ਵੀ ਕਿਹਾ ਤੇ ਸੱਸ ਮਾਂ ਦਾ ਮੈਂ ਕਹਿਣਾ ਨਹੀਂ ਮੋੜਿਆ। ਮੈਂ ਉਹਦੇ ਨਾਲ ਉਸੇ ਵੇਲੇ ਤੁਰ ਪਈ ਆ। ਮੈਂ ਇਸੇ ਕਰਕੇ ਤੁਰੀ ਆ ਵੀ ਕੱਲ ਨੂੰ ਮੰਮੀ ਤੁਹਾਨੂੰ ਨਾ ਲਾਮਾ ਦੇਣ ਵੀ ਤੇਰੀ ਵਹੁਟੀ ਨੂੰ ਮੈਂ ਕਿਹਾ ਸੀ ਤੇ ਤੁਰੀ ਨਹੀਂ ਹੈਗੀ। ਤੁਹਾਡੇ ਕਰਕੇ ਤੇ ਮੈਂ ਮੰਮੀ ਕਰਕੇ ਗਈ ਤੇ ਉੱਥੇ ਜਾ ਕੇ ਕੀ ਬਦਨਾਮੀ ਖੱਟ ਕੇ ਆਈ ਆ ਮੈਂ? ਗੱਲਾਂ ਹੀ ਸੁਣ ਕੇ ਆਈ ਆ, ਗੁੱਸਾ ਤੇ ਚੜ੍ਹਨਾ ਹੀ ਆ ਅਗਲੇ ਨੂੰ। ਆਪ ਤੇ ਕਦੀ ਇੱਥੇ ਵੜਦੀ ਨਹੀਂ ਆ। ਕਹਿੰਦੀ ਇੱਧਰ ਆਉਣ ਨਾਲ ਨਾ ਮੈਂ ਕਿਸੇ ਦੇ ਘਰ ਜਾ ਕੇ ਗਲੀਆਂ ਗਲੀ 'ਚ ਬਹਿ ਜਾਂ ਗਵਾਂਢੀਆਂ ਦੇ, ਇੱਧਰ ਆ ਕੇ ਮੈਂ ਕੀ ਕਰਨਾ ਵਾ?
ਕੋਈ ਨਹੀਂ।
ਉਹਨੂੰ ਗਵਾਂਢੀ ਚੰਗੇ ਲੱਗਦੇ ਆ।
ਮੰਮੀ ਨਾਲ ਗੱਲ ਕਰਕੇ ਨਾ ਰਾਣੇ ਨੂੰ ਇੱਥੇ ਹੀ ਬੁਲਾਉਣਾ ਵਾ। ਰਾਣੇ ਨੂੰ ਕਹਿਣਾ ਵੀ ਜੇ ਤੇ ਆਪਾਂ ਵੱਖਰੇ ਵੱਖਰੇ ਹੋ ਗਏ ਤੇ ਤਾਂ ਵੀ ਜੇ ਲੜਾਈ ਉਹੋ ਹੀ ਰਹੀ ਤੇ ਦੱਸ ਦੇ ਫਿਰ ਕੀ ਕਰਨਾ ਈ। ਫਿਰ ਇੱਥੇ ਕੂਣ ਮੂਣ ਬੰਦ ਹੀ ਹੋਣੇ ਆ। ਤੈਨੂੰ ਪਤਾ ਵਾ ਮੰਮੀ ਨੂੰ ਕਿੰਨੀ ਟੈਨਸ਼ਨ ਹੈਗੀ ਆ ਵੀ ਦੋਵੇਂ ਭਰਾ ਵੱਖਰੇ ਹੋਣ ਤੇ ਵੀ ਫੇਰ ਇਹ ਲੜਾਈ ਕੰਜਰਖਾਨਾ ਖਤਮ ਨਹੀਂ ਹੋਇਆ ਇਹਨਾਂ ਦਾ। ਤੇ ਨਾਲੇ ਸਾਡੇ ਮਹੱਲੇ 'ਚ ਚੰਗੀ ਸੋਭਾ ਖਟਾਉਂਦੀਆਂ ਜੇ ਤੁਸੀਂ ਦੋਵੇਂ ਜਣੀਆਂ।
ਮੇਰੀ ਗੱਲ ਸੁਣੋ।
ਮੈਨੂੰ 20-20 ਲੋਕੀ ਗੱਲਾਂ ਕਰਨ ਦੇ ਜੇ।
ਤੁਹਾਡਾ ਕੋਈ ਮਤਲਬ ਨਹੀਂ ਰਾਣੇ ਨਾਲ ਬਣਦਾ। ਵੇਖੋ, ਉਹਨੇ ਆਪਣੀ ਵਹੁਟੀ ਦੀ ਗੱਲ ਕਰਨੀ ਹੈ, ਉਹਨੇ ਸਾਡੀ ਥੋੜੀ ਸੁਣਨੀ ਹੈ। ਕੋਈ ਨਹੀਂ, ਤੇ ਉਹਨੂੰ ਜਦੋਂ ਵੀ ਤੁਹਾਨੂੰ ਕਿਤੇ ਮਿਲੇਗਾ ਨਾ, ਤੁਸੀਂ ਇਹਨੂੰ ਇਹੋ ਹੀ ਕਿਹੋ, ਭਰਾ ਤੇਰੀ ਭਾਬੀ ਗਈ ਸੀ, ਪਰ ਤੇਰੀ ਵਹੁਟੀ ਨੇ ਨਹੀਂ ਉਹਨੂੰ ਚੱਜ ਨਾਲ ਬੁਲਾਇਆ। ਵੇਖ, ਜੇ ਅੱਜ ਬੁਲਾਏਗੀ ਨਾ, ਤੇ ਕੱਲ ਨੂੰ ਸਾਡਾ ਮੇਲ ਮਿਲਾਪ ਬਣਿਆ ਰਹੇਗਾ, ਤੇ ਜੇ ਨਹੀਂ ਬੁਲਾਏਗੀ, ਇਹ ਛੁੱਟਦੇ ਛੁੱਟ ਜਾਣਗੇ। ਪੇਕਿਆਂ ਦੇ ਤੇ ਆਪਾਂ ਕਰਵਾਂਗੇ, ਰਿਸ਼ਤੇਦਾਰੀ ਨਿਭਾਵਾਂਗੇ ਕੱਲੀ ਕੱਲੀ ਜਾ ਕੇ। ਜੇ ਹੁਣ ਕੱਲ ਨੂੰ ਰਾਧਾ ਗਈ, ਉਹਦੇ ਘਰ ਕੋਈ ਫੰਕਸ਼ਨ ਹੋਇਆ, ਉਹਨੇ ਵੀ ਜਾਣਾ ਤੇ ਮੈਂ ਵੀ ਜਾਣਾ, ਫੇਰ ਉੱਥੇ ਕੀ ਕਰੇਗੀ? ਉਹਦਾ ਮੂੰਹ ਉੱਧਰ ਤੇ ਮੇਰਾ ਮੂੰਹ ਇੱਧਰ।
ਤੇ ਫਿਰ ਤੇ ਇਹੋ ਹੀ ਹੋਊਗਾ, ਜੇ ਫੰਕਸ਼ਨ ਜਾਵਾਂਗੇ, ਇੱਕ ਦਿਨ ਅਸੀਂ ਪਹਿਲੋਂ ਚੱਲ ਜਿਆ ਕਰਾਂਗੇ ਤੇ ਆਪਾਂ ਕਹਾਂਗੇ ਜਿੱਦਣ ਫੰਕਸ਼ਨ ਆਪਾਂ ਨਹੀਂ ਆਉਣਾ, ਸਗਨ ਵਿਹਾਰ ਜੋ ਵੀ ਕਰਨਾ ਇੱਕ ਦਿਨ ਪਹਿਲੋਂ ਕਰ ਲਾਂਗੇ। ਤੇ ਫਿਰ ਇਹੋ ਹੀ ਹੋਣਾ ਵਾ, ਜਦੋਂ ਤੁਹਾਡੇ ਆਪਸ 'ਚ ਬੋਲਚਾਲ ਹੀ ਨਹੀਂ ਹੋਣਾ ਤੇ ਆਪਾਂ ਭਰਾਵਾਂ ਨੇ ਇੱਕ ਦੂਜੇ ਨਾਲ ਲੜਨਾ ਥੋੜਾ ਵਾ।
ਇਹੋ ਕਰ ਲਾਂਗੇ, ਥੋੜੀ ਜਿਹੀ ਸਮਝਦਾਰੀ ਉਹ ਵੀ ਜੇ ਵਰਤੇ ਨਾ, ਤੇ ਜੇ ਆਪਾਂ ਵੱਖਰੇ ਵੀ ਆ ਨਾ, ਤੇ ਪਿਆਰ ਸਾਡਾ ਤਾਂ ਵੀ ਰਹੇਗਾ। ਪਰ ਨਹੀਂ, ਆਪਾਂ ਸਮਝਦਾਰੀ ਵਰਤਣੀ ਨਹੀਂ ਆ। ਅਸੀਂ ਘਰ ਵਿੱਚ ਵੀ ਉਹੀ ਸਿਆਪਾ ਤੇ ਬਾਹਰ ਵਿੱਚ ਵੀ ਉਹੀ ਸਿਆਪਾ ਕਰਨੇ ਆ।
ਪਤਾ ਨਹੀਂ ਰਾਣਾ ਕਿਉਂ ਇੰਨਾ ਘਮੰਡ ਕਰਦਾ ਹੁਣ, ਕਿਹੜੀ ਚੀਜ਼ ਦਾ ਕਰਦਾ ਵਾ। ਅੱਗੋਂ ਜੇ ਇਹਨੂੰ ਫੋਨ ਕਰੋ ਨਾ, "ਹਾਂ ਵੀਰ, ਕੋਈ ਕੰਮ?" ਉਹ ਬੰਦਾ ਪੁੱਛੇ, ਕੋਈ ਕੰਮ ਹੋਵੇ ਤੇ ਫੋਨ ਕਰਨਾ ਵਾ, ਭਰਾ ਉਤਰਾ ਨਹੀਂ ਫੋਨ ਕਰ ਸਕਦਾ।
ਉਹ ਰਾਣਾ ਹੁਣ ਰਾਣਾ ਨਹੀਂ ਰਿਹਾ ਹੈਗਾ, ਹੁਣ ਵਹੁਟੀ ਦੇ ਹੱਥੇ
ਪਤਾ ਨਹੀਂ ਕਿਹੜੀ ਕਿਹੜੀ ਪੱਟੀ ਉਹਨੂੰ ਪੜ੍ਹਾਈ, ਉਹ ਸਿੱਧੇ ਮੂੰਹ ਗੱਲ ਨਹੀਂ ਕਰਦਾ।
ਚਲੋ ਛੱਡੋ, ਮੈਂ ਤੇ ਇੰਨਾ ਕਲਪ ਕੇ ਆਈ ਆ, ਕੋਈ ਫਾਇਦਾ ਤੇ ਹੋਇਆ ਨਹੀਂ। ਆ ਕੇ ਮੈਂ ਘੜੀ ਲੰਮੇ ਪਈ ਤੇ ਮੇਰੀ ਅੱਖ ਲੱਗ ਗਈ। ਚਲੋ ਤੁਸੀਂ ਹੁਣ ਮੈਨੂੰ ਦੱਸੋ, ਸਾਗ ਲਿਆਂਦਾ ਵਾ?
ਸਾਗ ਲਿਆਂਦਾ ਵਾ, ਮੇਰੀ ਸੁਣ ਗੱਲ, ਹੁਣ ਮੰਮੀ ਨੂੰ ਕਹੋ ਸਾਗ ਬਣਾ ਕੇ ਨਾ ਤੇ ਉੱਧਰ Shammi ਭਾਬੀ ਵੱਲ ਫੜਾ ਆਉਣ।
ਕੋਈ ਨਹੀਂ, ਮੈਂ ਨਹੀਂ ਕਹਿੰਦੀ ਵੀ ਨਾ ਦੇ ਕੇ ਆਓ, ਤੁਸੀਂ ਲੈ ਕੇ ਆਏ ਹੋ, ਜੇ ਉਹਨਾਂ ਦਾ ਵੀ ਸਾਗ ਵੱਧ ਪਵਾ ਕੇ ਲਿਆਂਦਾ, ਰਿੰਨਾਂਗੀ ਤੇ ਭੇਜ ਦਾਂਗੀ ਮੈਂ ਮੰਮੀ ਹੱਥ। ਤੇ ਦੂਜੀ ਇਹ ਗੱਲ, ਹੁਣ ਤੁਸੀਂ ਚਾਹ ਪਾਣੀ ਪੀਣੀ ਹੈ ਤੇ ਮੈਂ ਬਣਾਵਾਂ ਤੁਹਾਡੀ?
ਤੈਨੂੰ ਪਤਾ ਵਾ, ਰਾਣੇ ਨੂੰ ਸਾਗ ਇੰਨਾ ਕੁ ਜ਼ਿਆਦਾ ਪਸੰਦ ਆ ਨਾ, ਉਹ ਸਪੈਸ਼ਲ ਮੰਗਵਾਉਂਦਾ ਹੁੰਦਾ ਸੀ, "ਵੀਰੇ ਜਦੋਂ ਆਏਗਾ ਨਾ ਸਾਗ ਫੜੀ ਲਿਆਈਂ।" ਤੇ ਹਿਸਾਬ ਲਾ ਲਾ ਆਪਣੀ ਪੈਲੀ ਦਾ ਸਾਗ ਹੈਗਾ ਵਾ।
ਆਹ, ਮੈਨੂੰ ਪਤਾ ਤੁਸੀਂ ਪਿੰਡ ਹੀ ਗਏ ਹੋਣੇ ਆ, ਪਿੰਡੋਂ ਮੰਗਵਾਇਆ ਜੀ?
ਹਾਂ, ਪਿੰਡੋਂ ਮੰਗਵਾਇਆ ਵਾ।
ਚਲੋ ਕੋਈ ਨਹੀਂ, ਧਰ ਦਿੰਨੇ ਛਿੱਲ ਕੇ ਤੇ ਚਾਹ ਬਣਾ ਕੇ ਲਿਆਉਣੀ ਤੁਹਾਡੀ। ਛੱਡੋ, ਇਹ ਕਲੇਸ਼ ਨਹੀਂ ਸਾਡਾ ਮੁੱਕਣਾ ਹੈਗਾ ਘਰ ਦਾ। ਹੁਣ ਤੇ ਆਪਾਂ ਇਹੋ ਹੀ ਕਹਿੰਦੇ ਆ, ਉਹ ਆਪਣੇ ਘਰ ਰਾਜੀ ਤੇ ਮੈਂ ਆਪਣੇ ਘਰ ਰਾਜੀ।
ਯਾਰ ਕੀ ਕਰਾਂ ਯਾਰ, ਇਹਨਾਂ ਦੇ ਕਲੇਸ਼ ਤੋਂ ਮੈਂ ਬੜਾ ਤੰਗ ਹੋ ਗਿਆ ਵਾਂ। ਇਹ ਜਿਵੇਂ ਕਹਿ ਕੇ ਗਈ, ਉਹ ਆਪਣੇ ਘਰ ਰਾਜੀ ਤੇ ਅਸੀਂ ਆਪਣੇ ਘਰ ਰਾਜੀ। ਬੰਦਾ ਪੁੱਛੇ, ਇਹਨਾਂ ਮਿਲਣਾ ਵਰਤਣਾ ਨਹੀਂ ਆ।
ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ਼੍ਰੀ ਅਕਾਲ।
ਹਾਏ ਮੇਰੇ ਰੱਬਾ, ਇਹ ਕੀ ਲੈ ਕੇ ਆਈ ਆ ਮਾਤਾ? ਕਿੱਦਾਂ ਬੋਰਾ ਭਰਿਆ ਵਾ, ਚੁੱਕਿਆ ਕੀ ਜਾਣ ਡਿਆ। ਮੈਨੂੰ ਲੱਗਦਾ ਸਮਾਨ ਆ ਕੋਈ ਨਾ ਕੋਈ। ਲੈ ਕਿੱਦਾਂ ਸਾਹ ਲੈ ਲੈ ਕੇ ਤੇ ਜਾਣ ਡਈ ਆ। ਪੱਕਾ ਬੁੱਢੜੀ ਨੂੰ ਪੈਨਸ਼ਨ ਮਿਲੀ ਹੋਣੀ, ਉਹਦੀਆਂ ਹੀ ਚੀਜ਼ਾਂ ਖਰੀਦ ਕੇ ਲਿਆਈ। ਮੈਂ ਬਹਾਨੇ ਨਾਲ ਜਾਨੀ ਆ ਕਿ ਰਣਜੀਤ ਫੋਨ ਨਹੀਂ ਚੁੱਕਣ ਡਏ, ਭਾਜੀ ਕਿੱਥੇ, ਮੈਂ ਉਹਨਾਂ ਨੂੰ ਕਹੂੰ ਗੇੜਾ ਮਾਰ ਕੇ ਆਊਂ ਪੈਲੀ 'ਚ, ਵੇਖਨੀ ਭਲਾ ਕੀ ਲੈ ਕੇ ਆਈ ਆ।
ਚੁੱਕਿਆ ਜਾਂਦਾ ਨਹੀਂ, ਸਾਰਾ ਕੁਝ ਪਵਾ ਲੈਂਦੇ। ਆ ਪਿਆ ਈ, ਚੁੱਕੋ ਚਾਹੇ ਨਾ ਚੁੱਕੋ। ਸਾਹੋ ਸਾਹੀ ਹੋ ਗਈ।
ਹਾਏ ਹਾਏ।
ਸਾਹ ਨੂੰ ਸਾਹ ਨਹੀਂ ਰਲਣ ਡਿਆ ਮੇਰੇ ਕੋਲ। ਕਿਤੇ ਤੁਰਿਆ ਜਾਂਦਾ ਸੌਦਾ ਚੁੱਕ ਕੇ, ਨਾਲ ਤੁਰਦੀ ਨਹੀਂ ਆ। ਅਜੇ ਤੱਕ ਅੰਦਰੋਂ ਨਹੀਂ ਆਈ। ਆਵਾਜ਼ ਕਦੋਂ ਦੀ ਮਾਰੀ ਆ, ਹੈ ਸੁਣਦੀਆਂ ਏ? ਸੀਮਾ!
ਲੱਗਦਾ ਮੰਮੀ ਆ ਗਏ ਆ। ਸਫਾਈ ਮੈਂ ਕਿਹਾ ਕਰ ਹੀ ਜਾਵਾਂ, ਹੁਣ ਕੂੜਾ ਆਪ ਚੁੱਕਣੀ ਆ। ਉਹਨਾਂ ਨੇ ਬੋਲਣ ਲੱਗ ਪੈਣਾ ਵਾ। ਹਾਏ, ਕੰਮ ਹੀ ਨਹੀਂ ਇੱਕ ਸਾਰਾ ਦਿਨ ਮੁੱਕਦਾ ਹੈਗਾ।
ਆ ਗਈ ਆ।
ਸੀਮਾ, ਆ ਜਾ, ਕਿਹੜੀ ਨੁੱਕਰੇ ਵੜ ਕੇ ਬੈਠੀ ਐ ਜਿਹੜੀ ਤੈਨੂੰ ਆਵਾਜ਼ ਨਹੀਂ ਸੁਣਦੀ ਮੇਰੀ?
ਆ ਵੇਖੋ ਮੰਮੀ।
ਸਾਹੋ ਸਾਈ ਨਹੀਂ ਹੋਣੀ, ਕਿੰਨੀਆਂ ਆਵਾਜ਼ਾਂ ਤੈਨੂੰ ਦਿੱਤੀਆਂ।
ਮੈਂ ਉੱਧਰ ਮਗਰ ਹਾਂ, ਸਫਾਈ ਕਰਦੀ ਪਈ।
ਤੁਹਾਨੂੰ ਵੀ ਤਾਂ ਧਿਆਨ ਰੱਖਣਾ ਚਾਹੀਦਾ ਵੀ ਮਾਂ ਗਈ ਸੌਦਾ ਲੈਣ ਤੇ ਮੈਂ ਤਿਆਰ ਰਵਾਂ, ਵੇਖਾਂ ਕਿ ਆਉਂਦੀ ਕਿ ਨਹੀਂ ਆਉਂਦੀ। ਐ ਮੈਂ ਉੱਥੇ ਸਾਹੋ ਸਾਈ ਹੋਈ ਆ, ਤੁਹਾਡਾ ਹੀ ਕੰਮ ਕਰਦੀ। ਮੇਰੇ ਕੋਲ ਲਿਆ ਚੁੱਕ ਅੰਦਰ।
ਮੇਰੀ ਗੱਲ ਸੁਣੋ, ਦੁਕਾਨ ਵਾਲੇ ਮੁੰਡੇ ਨੂੰ ਕਹਿਣਾ ਵੀ ਚੱਲ ਮੇਰੇ ਨਾਲ ਰਿਕਸ਼ੇ ਤੇ ਘਰ ਲਵਾ ਆ।
ਕੋਈ ਨਹੀਂ ਜਾਂਦਾ।
ਬਹਿ ਜਾ ਮੰਮੀ, ਪਾਣੀ ਪੀਣਾ, ਲਿਆਵਾਂ?
ਆਹੋ, ਮੈਨੂੰ ਪਾਣੀ ਲਿਆ ਦੇ।
ਲਿਆਵਾਂ, ਪਾਣੀ ਲੈ ਕੇ ਆਈ।
ਪਾਣੀ ਤੇ ਦੇਣਾ ਪਊ, ਸਾਹੋ ਸਾਈ ਹੋਈ, ਤੈਨੂੰ ਵੀ ਪਤਾ ਹੋਣਾ ਚਾਹੀਦਾ ਵੀ ਉਹ ਸਾਹ ਚੜਿਆ ਬੁੱਢੀ ਨੂੰ ਤੇ ਪਾਣੀ ਘੁੱਟ ਪੁੱਛਣਾ। ਅਖੇ ਮੰਮੀ ਪਾਣੀ ਪੀਣਾ। ਉਹ ਪਾਣੀ ਵੀ ਪੁੱਛ ਕੇ ਦਿੰਦੀਆਂ, ਜੇ ਦੁੱਧ ਹੋਵੇ ਤੇ ਮੰਨਾਂ ਤੁਹਾਡੀ ਗੱਲ।
ਆ ਲਓ ਫੜੋ ਪਾਣੀ। ਸਾਰਾ ਆ ਗਿਆ ਸੌਦਾ, ਲੈਂਦਾ ਜੀ ਸਾਰਾ?
ਸਾਰਾ ਲੈ ਆਂਦਾ, ਚੈੱਕ ਕਰ ਲਾ।
ਵੇਖਨੀ ਆ ਮੰਮੀ, ਸਾਰਾ ਲੈਂਦਾ ਸੌਦਾ ਕਿ ਨਹੀਂ।
ਪਤਾ ਪਿਛਲੀ ਵਾਰ ਵੇਸਣ ਨਹੀਂ ਸੀ ਆਇਆ।
ਹਾਂ।
ਉਹ ਵੀ ਲਿਆਈ।
ਆਹੋ, ਰਹਿ ਗਿਆ ਸੀ ਪਿਛਲੀ ਵਾਰੀ। ਚਲੋ ਪੱਤੀ ਵੀ ਲੈ ਆਂਦੀ। ਪੱਤੀ ਦੇ ਤੇ ਦੋ ਪੈਕਟ ਲੈ ਆਉਣੇ ਮੰਮੀ, ਇੱਕੋ ਹੀ ਲਿਆਂਦਾ ਜੇ। ਚਾਹ ਪਤਾ ਕਿੰਨੀ ਲੱਗਦੀ ਆ, ਮਿੰਟ ਕੁ ਬਾਅਦ ਚਾਹ ਬਣਾਉਣ ਲੱਗ ਪੈਂਦੇ ਆ।
ਕੋਈ ਗੱਲ ਨਹੀਂ, ਜੇ
ਅੱਗੋਂ ਠੰਡ ਆ।
ਤੇ ਲੱਕੀ ਕੋਲੋਂ ਮੰਗਾ ਲਈਂ ਕੁਛ।
ਚਲੋ ਆਹ ਵੀ ਕੀਤਾ ਜੇ ਵਧੀਆ, ਸਰਫ ਲਿਆਂਦਾ। ਸੌਦਾ ਤੇ ਚਲੋ ਠੀਕ ਆ, ਆ ਹੀ ਗਿਆ ਵਾ, ਪਰ ਨਾ ਉਹ ਨਹੀਂ ਹੈਗੀ ਵਿੱਚ। ਖੰਡ ਨਹੀਂ ਲਿਆਂਦੀ। 5 ਕਿਲੋ ਖੰਡ ਲਿਆਉਣੀ ਨਾ
ਹੁਣ ਮੇਰੇ ਕੋਲ ਪੈਸੇ ਹੀ ਨਹੀਂ ਬਚੇ ਤੇ ਮੈਂ ਕਿੱਥੋਂ ਲਿਆਉਂਦੀ ਖੰਡ? ਹੋਰ ਤੂੰ ਲੱਕੀ ਕੋਲੋਂ ਮੰਗਾ ਲਵੀਂ ਖੰਡ। ਵੇਖ, ਸਾਬਣ ਵੀ ਪਿਛਲੀ ਵਾਰ ਥੋੜਾ ਸੀ ਤੇ ਮੈਂ ਐਤਕੀਂ ਜ਼ਿਆਦਾ ਪਵਾ ਲਿਆਈ ਆ ਵੀ ਮੁੱਕ ਜਾਂਦਾ ਹੈ। ਜਿੰਨੇ ਮੇਰੇ ਕੋਲ ਪੈਸੇ ਹੈਗੇ ਪੁੱਤ ਮੈਂ ਲਾ ਦਿੱਤੇ ਆ, ਹੁਣ ਮੈਂ ਕਿੱਥੋਂ ਲਿਆਉਣੇ? ਵੇਖ, ਮੇਰੀ ਸੁਣ ਗੱਲ, ਮੈਂ ਤੇ ਆਪਣੇ ਦੰਦ ਵੀ ਠੀਕ ਕਰਾਉਣੇ ਤੇ ਮੈਨੂੰ ਵੀ 5000 ਰੁਪਇਆ ਚਾਹੀਦਾ ਹੈ, ਫੇਰ ਹੀ ਮੇਰੇ ਦੰਦ ਠੀਕ ਹੋਣਗੇ ਨਾ। ਹੁਣ ਮੈਂ ਤੁਹਾਡੇ ਕੋਲ ਤੇ ਮੰਗਣੇ ਨਹੀਂ ਵੀ ਪੁੱਤ ਮੈਨੂੰ ਪੈਸੇ ਦਿਓ, ਤੇ ਆਪਣੇ ਕੋਲੋਂ ਕਰਾਉਂਗੀ ਨਾ ਠੀਕ।
ਉਹ ਫੇਰ ਮੇਰਾ ਨਹੀਂ, ਹੁਣ ਜੇ ਸੌਦਾ ਲੈ ਆਂਦੇ ਤੇ ਪੂਰਾ ਮਹੀਨੇ ਦਾ ਸੌਦਾ ਤੇ ਲੈ ਆਂਦੇ। ਤੁਹਾਨੂੰ ਮੈਂ ਕਿਹਾ ਸੀ, ਮੈਂ ਖੰਡ ਮੁੱਕੀ ਆ, ਪੱਤੀ ਦੇ ਦੋ ਪੈਕਟ ਪਵਾ ਲੈਂਦੇ, ਵੇਸਣ ਦੇ ਕਦੀ ਕਦੀ ਮਿੱਸੀਆਂ ਬਣ ਜਾਂਦੀਆਂ, ਕਦੀ ਕੜ੍ਹੀ ਬਣ ਜਾਂਦੀ ਆ, ਉਹ ਵੀ ਦੋ ਕੁ ਪੈਕਟ ਪਵਾ ਲੈਂਦੇ। ਆਂਦਾ ਤਾਂ ਹੈ ਸੌਦਾ, ਪਰ ਨਾਪ ਤੋਲ ਕੇ ਲਿਆਂਦਾ ਵਾ।
ਬੋਲੀ ਜਾਂਦੀ ਐ, ਸਾਰਾ ਕੁਛ ਲਿਆਈ ਆਂ, ਜਿੰਨੇ ਕੁ ਮੇਰੇ ਕੋਲ ਪੈਸੇ ਹੋਣਗੇ ਓਨੇ ਕੁ ਲਿਆਉਂਗੀ ਨਾ, ਕਿੱਥੋਂ ਲਿਆਵਾਂ ਹੋਰ? ਲੱਕੀ ਕੋਲੋਂ ਮੰਗਾ ਲਈਂ ਬਾਕੀ ਦਾ ਸੌਦਾ।
ਤੁਸੀਂ ਐਂ ਕਰਿਆ ਕਰੋ ਹਾਂ, ਜਿੰਨੇ ਤੁਹਾਡੀ ਪੈਨਸ਼ਨ ਦੇ ਪੈਸੇ, ਜਿੰਨੇ ਤੁਸੀਂ ਸਾਨੂੰ ਦੇਣੇ ਸੌਦੇ ਦੇ, ਤੁਸੀਂ ਸਭ ਮੈਨੂੰ ਫੜਾਇਆ ਕਰੋ। ਤੇ ਆਪੇ ਮੈਂ ਇਹਨਾਂ ਨੂੰ ਪਰਚੀ ਬਣਾ ਕੇ ਨਾ ਤੇ ਮੰਗਾ ਲਾਂਗੀ, ਜਿਹੜੇ ਪੈਸੇ ਪੈਣਗੇ ਆਪੇ ਇਹ ਪਾ ਕੇ ਤੇ ਸੌਦਾ ਲੈ ਆਉਣਗੇ।
ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ਼੍ਰੀ ਅਕਾਲ। ਲੈ ਵੀ ਸ਼ੰਮੀ ਆਈ ਆ। ਹੋਰ ਸ਼ੰਮੀ, ਕੀ ਹਾਲ ਈ?
ਮੈਂ ਕਿਹਾ ਮੈਂ ਵੀ ਉਲਾਂਭਾ ਲਾ ਹੀ ਦਵਾਂ।
ਚੱਲ।
ਕਹਿੰਦੇ ਰਹਿੰਦੇ ਆਉਂਦੀ ਨਹੀਂ, ਆਉਂਦੀ ਨਹੀਂ।
ਬੜਾ ਵਧੀਆ ਕੀਤਾ ਕਿ ਉਲਾਂਭਾ ਲਾਇਆ ਈ ਤੂੰ। ਆ ਲੈ, ਆ ਬਹਿ।
ਮੰਮੀ ਜੀ, ਤੁਸੀਂ ਸਮਾਨ ਜਿਹਾ ਲਈ ਆਉਂਦੇ ਸੀ।
ਪੁੱਤ, ਆਹ ਸੌਦਾ ਮੁੱਕਾ ਸੀ ਥੋੜਾ ਜਿਹਾ ਘਰ 'ਚ ਤੇ ਉਹ ਸੌਦਾ।
ਅੱਛਾ, ਅੱਛਾ। ਸੌਦਾ।
ਹਾਂ।
ਤਦੇ ਮੈਂ ਕਹਾਂ, ਮੰਮੀ ਕਿਹੜਾ ਬੋਰਾ ਜਿਹਾ ਲਈ ਆਉਣ ਡੇ ਆ? ਚੁੱਕਿਆ ਤੇ ਮੰਮੀ ਕੋਲੋਂ ਜਾਣ ਨਹੀਂ ਡਿਆ। ਸੌਦਾ। ਓਹੋ, ਪੈਨਸ਼ਨ ਮਿਲੀ ਹੋਣੀ ਆ ਤੁਹਾਨੂੰ।
ਆਹੋ, ਪੈਨਸ਼ਨ ਮਿਲੀ ਤੇ ਆਂਦੀ ਸੀ, ਸੌਦਾ ਨਹੀਂ ਹੈਗਾ ਮੰਮੀ, ਸਾਨੂੰ ਥੋੜਾ ਜਿਹਾ ਐਤਕੀ ਸੌਦਾ ਲੈ ਦੇ ਹਾਂ। ਤੇ ਉਹ ਲਿਆ ਕੇ ਦਿੱਤਾ ਈ ਉਹ। ਤੇ ਹੁਣ ਆਂਦੀ ਖੰਡ ਨਹੀਂ ਹੈਗੀ, ਤੇ ਮੈਂ ਮੇਰੇ ਕੋਲ ਹੁਣ ਪੈਸੇ ਨਹੀਂ ਹੈਗੇ, ਆਪੇ ਮੰਗਾਓ ਹੁਣ, ਲੱਕੀ ਨੂੰ ਕਹਿ ਲਿਆ ਦੇ।
ਚਲ ਕੋਈ ਨਹੀਂ ਮੰਮੀ, ਇਹ ਲੈ ਆਉਣਗੇ, ਜਿੰਨਾ ਲੈ ਆਂਦਾ ਠੀਕ ਹੈ। ਸ਼ੰਮੀ, ਤੂੰ ਸੁਣਾ, ਕੀ ਹਾਲ ਈ ਤੇਰਾ?
ਵਧੀਆ ਦੀਦੀ, ਮੇਰੀ ਗੱਲ ਸੁਣੋ, ਭਾਜੀ ਹੈਗੇ ਨੇ ਘਰੇ?
ਨਾ ਨਾ, ਉਹ ਤੇ ਗਏ ਆ।
ਪਤਾ ਨਹੀਂ ਕੀ ਗੱਲ ਆ। ਆ ਨਾ 10 ਮਿੰਟ ਹੋ ਗਏ, ਮੈਂ ਰਣਜੀਤ ਨੂੰ ਫੋਨ ਤੇ ਫੋਨ ਲਾਉਣ ਡਈ ਆਂ, ਚੁੱਕਣ ਹੀ ਨਹੀਂ ਡਏ। ਮੈਂ ਕਹਿੰਦੀ ਕਿਤੇ ਪਾਣੀ ਪੂਣੀ ਚ ਨਾ ਫੋਨ ਡਿੱਗ ਪਿਆ ਹੋਵੇ, ਪਤਾ ਨਹੀਂ ਕਿੱਥੇ ਗਏ, ਸਮਝ ਨਹੀਂ ਆਉਣ ਡਈ ਕੋਈ।
ਮੰਮੀ, ਫੋਨ ਫੜਾਓ, ਇਹ ਕਰਕੇ ਵੇਖੀਏ ਇੱਕ ਵਾਰੀ।
ਨਹੀਂ ਜੀ, ਉੱਧਰ ਭਾਜੀ ਹੈਗੇ ਆ ਕਿਤੇ ਤਾਂ ਉਹਨਾਂ ਨੂੰ ਕਹੋ ਵੇਖ ਆਉਣ, ਫੋਨ ਤੇ ਮੈਂ ਬਥੇਰੇ ਕਰਕੇ ਆਈ ਆ, ਫੋਨ ਤੇ ਕਰਨ ਦਾ ਕੋਈ ਫਾਇਦਾ ਹੀ ਨਹੀਂਗਾ। ਫੋਨ ਰਹਿਣ ਦਿਓ। ਮੈਂ ਕਹਿਣ ਡਈ ਮੈਂ ਪਤਾ ਨਹੀਂ ਕਿੰਨੇ ਫੋਨ ਕੀਤੇ ਆ। ਉਹ ਮੈਂ ਇਹ ਕਹਿਣ ਆਈ ਆ ਵੀ ਜੇ ਭਾਜੀ ਉੱਧਰੋਂ ਕਿਤੇ ਆਉਣ ਡਏ ਨੇ ਤੇ ਮਾੜਾ ਜਿਹਾ ਗੇੜਾ ਮਾਰ ਆਉਣ ਪੈਲੀ ਵੱਲ ਵੀ ਹੈਗੇ ਨੇ ਉਹ।
ਤੈਨੂੰ ਮੈਂ ਕਹਿਣ ਡਈ ਵੀ ਫੋਨ ਫੜਾਓ, ਮੈਂ ਫੋਨ ਕਰਾਂ ਇਹਨਾਂ
ਲੱਕੀ ਨੂੰ ਫੋਨ ਕਰੇ, ਲੱਕੀ ਨੂੰ ਕਰੂਗੀ ਤੇ ਪਤਾ ਲੱਗੂਗਾ ਨਾ।
ਮੰਮੀ, ਮੇਰੀ ਗੱਲ ਸੁਣੋ, ਮੈਂ ਨਾ ਬੜਾ ਤੁਹਾਡੀਆਂ ਗੱਲਾਂ ਤੇ ਗੌਰ ਕੀਤਾ ਤੇ ਮੈਂ ਇਹੋ ਹੀ ਸੋਚਿਆ ਵੀ ਨਹੀਂ, ਭਾਵੇਂ ਅਸੀਂ ਅੱਡ ਬਾਰੇ ਵੀ ਹੋ ਗਏ ਆ, ਪਰ ਥੋੜਾ ਬਹੁਤਾ ਨਾ ਸਾਨੂੰ ਮੇਲ ਮਿਲਾਪ ਰੱਖਣਾ ਚਾਹੀਦਾ ਵਾ। ਜੇ ਅਸੀਂ ਆਪਸ 'ਚ ਨਹੀਂ ਕੂੰਦੇ ਬੋਲਦੇ ਤੇ ਫਿਰ ਤੁਹਾਨੂੰ ਪਤਾ ਹੀ ਆ, ਲੋਕਾਂ ਨੇ ਤੇ ਸਾਨੂੰ ਹੋਰ ਪਾੜਨਾ ਵਾ ਵੀ ਪਾਟੇ ਆ ਤੇ ਇਹਨਾਂ ਨੂੰ ਹੋਰ ਪਾੜੋ।
ਸ਼ੰਮੀ।
ਕਿਹੜਾ ਇਹ ਬੋਲਣ ਡਈਆਂ ਨੇ ਤੇ ਇੱਕ ਦੂਜੀ ਨੂੰ ਦੱਸਣ ਡਈਆਂ ਨੇ।
ਆਹ ਤੇ ਤੂੰ ਬੜੀ ਵਧੀਆ ਗੱਲ ਕੀਤੀ, ਮੇਰਾ ਮਨ ਖੁਸ਼ ਹੋ ਗਿਆ। ਇੰਨੇ ਸਮਝ ਗਈ ਜੇ ਮੰਮੀ ਕੱਲ ਵਾਲੀ ਗੱਲ ਤੁਹਾਡੀ।
ਇਹਦੀ
ਗੱਲ ਸਹੀ ਆ, ਲੋਕਾਂ ਨੇ ਸਾਨੂੰ ਹੋਰ ਪਾੜਨਾ ਵਾ ਤੇ ਜੇ ਆਪਾਂ ਇਕੱਠੀਆਂ ਹੋਈਆਂ ਤੇ ਸੜਨਾ ਵਾ ਵੇਖ ਵੇਖ ਕੇ।
ਤੁਹਾਨੂੰ ਵੇਖ ਕੇ ਮੈਨੂੰ ਬੜੀ ਖੁਸ਼ੀ ਹੋਈ ਕਿ ਤੂੰ ਵੀ ਇਸ ਤਰ੍ਹਾਂ ਸੋਚਿਆ, ਵਧੀਆ ਕੀਤਾ ਪੁੱਤ।
ਮੰਮੀ, ਤਾਂ ਹੀ ਆ ਗਈ ਆ, ਨਹੀਂ ਤੇ ਮੈਂ ਤਾਂ ਸਹੁੰ ਖਾਧੀ ਸੀ ਕਿ ਮੈਂ ਇਸ ਘਰ 'ਚ ਪੈਰ ਨਹੀਂ ਪਾਉਣਾ।
ਏਦਾਂ ਨਹੀਂ ਕਰੀਦਾ ਹੁੰਦਾ।
ਏਦਾਂ ਥੋੜੀ ਕਰੀਦਾ ਹੁੰਦਾ, ਗਿਲਵੇ ਸ਼ਿਕਵੇ ਹੁੰਦੇ ਆ, ਕੋਈ ਗੱਲ ਨਹੀਂ। ਜੇ ਆਪਾਂ ਬਹਿ ਕੇ ਗੱਲ ਕਰਾਂਗੇ ਤੇ ਆਪੇ ਦੂਰ ਹੋ ਜਾਣਗੇ, ਪਿਆਰ ਇਸ ਤਰ੍ਹਾਂ ਹੀ ਵੱਧਦਾ ਹੁੰਦਾ। ਹੁਣ ਤੁਸੀਂ ਮੰਮੀ ਐਂ ਕਰੋ, ਇੱਥੇ ਬੈਠੋ, ਮੈਂ ਚਾਹ ਬਣਾ ਕੇ ਲਿਆਉਂਦੀ ਨਾਲੇ ਸ਼ੰਮੀ ਵਾਸਤੇ ਤੇ ਨਾਲੇ ਮੈਂ ਇਹਨਾਂ ਨੂੰ ਫੋਨ ਕਰਾਂ ਵੀ ਤੁਸੀਂ ਜਾਂਦੇ ਜਾਂਦੇ ਨਾ ਗੇੜਾ ਮਾਰ ਕੇ ਆਓ ਪਿੰਡ।
ਮੇਰੀ ਗੱਲ ਸੁਣੋ ਦੀਦੀ, ਤੁਸੀਂ ਪੁੱਛ ਲਓ ਭਾਜੀ ਨੂੰ, ਜੇ ਤੇ ਉੱਧਰ ਹੈਗੇ ਠੀਕ ਆ, ਨਹੀਂ ਤੇ ਫਿਰ ਮੈਂ ਵੇਖਾਂ ਆਪ ਹੀ ਜਾਵਾਂ, ਨਹੀਂ ਤੇ
ਨਹੀਂ ਨਹੀਂ, ਜੇ ਸਪੈਸ਼ਲ ਵੀ ਜਾਣਾ ਪਏਗਾ ਤਾਂ ਚੱਲ ਜਾਣਗੇ। ਜੇ ਭਰਾ ਨੇ ਤੇ ਤੂੰ ਕੰਮ ਆਈ ਹੈ ਤੇ ਇੰਨਾ ਵੀ ਨਾ ਤੇਰਾ ਕਰੇਗਾ
ਨਹੀਂ, ਤੂੰ ਲੱਕੀ ਨੂੰ ਫੋਨ ਕਰਕੇ ਕਹਿ ਦੇਣਾ ਵੀ ਰਾਣੇ ਦਾ ਪਤਾ ਲੈ ਕੇ ਆ।
ਮੈਂ ਕਿਹਾ ਮੈਂ ਚਾਹ ਧਰੀ ਸੀ ਨਾ, ਤੇ ਮੈਂ ਹੁਣ ਦੁੱਧ ਹੋਰ ਪਾ ਕੇ ਸ਼ੰਮੀ ਵਾਸਤੇ ਤੇ ਤੁਹਾਡੇ ਵਾਸਤੇ ਲੈ ਕੇ ਆਇਆ।
ਨਹੀਂ ਦੀਦੀ, ਮੈਂ ਜਲਦੀ ਜਾਣਾ, ਚਾਹ ਦੀ ਤੇ ਲੋੜ ਹੀ ਨਹੀਂ ਹੈ।
ਸ਼ੰਮੀ, ਇਹ ਨਹੀਂ ਗੱਲ, ਚਾਹ ਤੋਂ ਬਿਨਾਂ ਨਹੀਂ ਮੈਂ ਜਾਣ ਦੇਣਾ ਅੱਜ।
ਚਲੋ ਦੇ ਦਿਓ ਕੱਪ ਮੈਨੂੰ।
ਹੋਰ ਸ਼ੰਮੀ, ਮੰਮੀ ਤੂੰ ਠੀਕ ਹੈ?
ਕਿਹੜਾ ਕਿਹੜਾ ਸੌਦਾ ਲੈ ਕੇ ਆਏ ਜੀ?
ਪੁੱਤ, ਸਾਬਣ ਸੀਗਾ, ਲੂਣ ਦਾ ਪੈਕਟ ਤੇ ਇੱਕ ਸਰਫ ਦਾ ਪੈਕਟ ਸੀ, ਉਹ ਇੱਕ ਵੇਸਣ ਦਾ ਪੈਕਟ ਸੀ ਤੇ ਹੋਰ ਬਸ ਇਹੋ ਹੀ ਸੀ।
ਤੇ ਮੰਮੀ, ਤੁਸੀਂ ਇੰਨਾ ਭਾਰ ਕਿਉਂ ਉਧਰੋਂ ਚੁੱਕ ਕੇ ਆਉਂਦੇ ਜੀ? ਤੁਸੀਂ ਲੱਕੀ ਭਾਜੀ ਨੂੰ ਕਹਿਣਾ ਸੀ ਕਿ ਸੌਦਾ ਲੈ ਕੇ ਆਉਣ। ਤੇ ਦੂਜੀ ਗੱਲ, ਆ ਸਾਰਾ ਮਹੀਨੇ ਦਾ ਸੌਦਾ ਤੁਸੀਂ ਆਪਣੇ ਕੋਲੋਂ ਲੈ ਕੇ ਆਏ ਜੇ?
ਨਹੀਂ ਨਹੀਂ ਪੁੱਤ, ਸਾਰਾ ਕਿੱਥੋਂ ਆਊਗਾ? ਇੰਨੇ ਮੇਰੇ ਕੋਲ ਪੈਸੇ ਥੋੜੀ ਹੈਗੇ ਵੀ ਸਾਰਾ ਇਹਨਾਂ ਨੂੰ ਮੈਂ ਸੌਦਾ ਪਾ ਦੂੰਗੀ। ਆਪੇ ਲੱਕੀ ਲਿਆਵੇ ਨਾ ਲਿਆਵੇ, ਤੈਨੂੰ ਕਾਹਦੀ ਟੈਨਸ਼ਨ ਹੈ? ਮੇਰੇ ਕੋਲ ਥੋੜੇ ਜਿਹੇ ਪੈਸੇ ਹੈਗੇ ਸੀ, ਇਹ ਆਂਦੀ ਸੀ ਮੰਮੀ ਸੌਦਾ ਥੋੜ੍ਹਾ ਹੀ ਹੈ ਨੀ ਗਾ, ਮੈਨੂੰ ਲਿਆ ਦੇ, ਤਾਂ ਮੈਂ ਗਈ ਸਾਂ ਲਿਆਉਣ, ਨਹੀਂ ਤਾਂ ਲੱਕੀ ਲਿਆਉਂਦਾ ਆਪੇ ਹੀ।
ਚਲੋ ਮੰਮੀ, ਠੀਕ ਆ। ਹਾਰਨ ਵੱਜਾ, ਮੈਨੂੰ ਲੱਗਦਾ ਰਣਜੀਤ ਆ ਹੀ ਗਏ ਮੋਟਰਸਾਈਕਲ ਤੇ।
ਮੇਰੀ ਸੁਣ ਗੱਲ, ਚਾਹ ਲੈ ਕੇ ਆਈ, ਚਾਹ ਪੀ ਕੇ ਜਾ।
ਦੀਦੀ, ਮੈਨੂੰ ਲੱਗਦਾ ਰਣਜੀਤ ਆ ਹੀ ਗਏ ਆ, ਉਹਨਾਂ ਰਸਤੇ 'ਚ ਆਉਂਦੇ ਹੋਣੇ ਆ, ਤਾਂ ਹੀ ਉਹਨਾਂ ਨੇ ਫੋਨ ਨਹੀਂ ਚੁੱਕਿਆ ਮੇਰਾ।
ਮੈਂ ਇਹਨਾਂ ਨੂੰ ਫੋਨ ਵੀ ਕਰ ਦਿੱਤਾ ਵਾ, ਉਹ ਕਹਿੰਦੇ ਕੋਈ ਨਹੀਂ, ਮੈਂ ਵੇਲੇ ਕੋਲ ਨਹੀਂ, ਬਹਿ ਜਾ, ਪੀ ਕੇ ਜਾਈ।
ਉਹ ਬਹਿ ਜਾ ਹੁਣ, ਚਾਹ ਪੀ ਕੇ ਚੱਲ ਜੀ।
ਆ ਫੜ ਚਾਹ, ਬਹਿ ਜਾ ਬਹਿ ਜਾ।
ਦੀਦੀ, ਮੈਨੂੰ ਲੱਗਦਾ ਆ ਗਏ ਉਹ।
ਕੋਈ ਗੱਲ ਨਹੀਂ, ਲੈ ਦੱਸ ਘਰ ਹੀ ਜਾਣਾ, ਤੂੰ ਚਾਹ ਪੀ ਕੇ ਚੱਲ ਜੀ। ਮੰਮੀ ਆ ਫੜੋ ਤੁਹਾਡੀ ਫਿੱਕੀ।
ਜਦੋਂ ਘਰ ਨਾ ਲੱਭਾ ਤਾਂ ਕੀਤਾ ਉਹਨੇ ਆ ਹੀ ਜਾਣਾ, ਆਪੇ ਇੱਥੇ ਆ ਜਾਊਗਾ, ਤੂੰ ਬਹਿ ਜਾ।
ਆਹ ਬਹਿ ਜਾ ਤੂੰ, ਕੋਈ ਗੱਲ ਨਹੀਂ। ਮੰਮੀ ਆ ਫਿੱਕੀ ਲਓ ਚਾਹ ਤੁਸੀਂ। ਚਾਹ ਪੀ, ਚਾਹ ਤੋਂ ਬਿਨਾਂ ਨਹੀਂ ਮੈਂ ਜਾਣ।
ਤੂੰ ਵੀ ਲੈ ਆ ਸਿਮਰਨ, ਆ ਜਾ ਤੂੰ ਵੀ।
ਮੈਂ ਪੀ ਲੈਣੀ ਮੰਮੀ ਚਾਹ, ਤੁਸੀਂ ਪੀਓ।
ਚੱਲ ਠੀਕ।
ਮੈਂ ਰਸੋਈ ਦਾ ਥੋੜਾ ਜਿਹਾ ਕਰ ਆਵਾਂ, ਮੈਂ ਆ ਕੇ ਫਿਰ ਵੇਖਣੀ Shammi ਕੋ।
ਪੁੱਤ ਮੈਨੂੰ ਬੜਾ ਹੀ ਚੰਗਾ ਲੱਗਾ ਤੂੰ ਆਈ ਨਾ ਆਪੇ ਅੱਜ, ਬਹੁਤ ਚੰਗਾ ਲੱਗਾ। ਮੇਰਾ ਦਿਲ ਨੂੰ ਠੰਡ ਪੈ ਗਈ ਵੀ ਮੇਰੀਆਂ ਧੀਆਂ ਆਪਸ ਵਿੱਚ ਮਿਲਣ ਡੈ ਪਈਆਂ ਵਾ। ਲੋਕੀ ਵੀ ਹੁਣ ਗੱਲਾਂ ਕਰਨੋਂ ਮੂੰਹ ਬੰਦ ਕਰ ਲੈਣਗੇ, ਨਹੀਂ ਤੇ ਲੋਕਾਂ ਦੇ ਤੇ ਮੂੰਹ ਪਾਟੇ ਹੀ ਬਰਾਛਾਂ ਤੱਕ।
ਮੰਮੀ, ਇਦਾਂ ਹੀ ਹੁੰਦਾ ਆ, ਜਦੋਂ ਇੱਕ ਰਿਸ਼ਤੇ 'ਚ ਤਰੇੜ ਆ ਜਾਂਦੀ ਹੈ ਨਾ, ਤੇ ਉਹਨੂੰ ਜੋੜਨ ਵਾਲਾ ਕੋਈ ਕੋਈ ਹੁੰਦਾ ਵਾ, ਜ਼ਿਆਦਾਤਰ ਲੋਕ ਪਾੜਨ ਵਾਲੇ ਹੁੰਦੇ ਆ।
ਪਾੜਨ ਵਾਲੇ ਹੁੰਦੇ ਆ। ਪੁੱਤ ਤੈਨੂੰ ਇੰਨੀ ਵੱਡੀ ਸਮਝ ਹੈਗੀ ਆ, ਇੰਨਾ ਸਮਝਦਾਰ ਤੂੰ ਹੁੰਦਿਆ ਆ, ਇਹੋ ਜਿਹਾ ਕੰਮ ਆਪਾਂ ਕਰਨਾ ਹੀ ਨਹੀਂ। ਲੋਕੀ ਜੋ ਮਰਜ਼ੀ ਕਹਿਣ, ਤੁਸੀਂ ਨਹੀਂ ਵਿਛੜਨਾ, ਮਿਲ ਕੇ ਰਹਿਣਾ ਦੋਵਾਂ ਭੈਣਾਂ ਨੇ।
ਕੱਲ
ਇਕੱਠਿਆਂ ਰਹਿਣ ਵਰਗੀ ਤੇ ਰੀਸ ਹੀ ਕੋਈ ਨਹੀਂ।
ਸਾਗ ਭੇਜਿਆ ਸੀ, ਸਵਾਦ ਬਣਿਆ ਸੀ Shammi ਕੱਲ?
ਹਾਂਜੀ ਦੀਦੀ, ਸਵਾਦ ਸੀ।
ਆਹੋ, ਮੈਂ ਕਿਹਾ ਪਤਾ ਨਹੀਂ ਮੈਂ ਤੜਕਾ ਲਾ ਦਾਂ, ਪਤਾ ਨਹੀਂ ਰਾਣਾ ਤੇ ਖਾਂਦਾ ਨਹੀਂ ਤੜਕੇ ਵਾਲਾ, ਘਿਓ ਪਾ ਕੇ ਖਾਂਦਾ, ਇਸ ਕਰਕੇ ਮੈਂ ਤੜਕਾ ਨਹੀਂ ਲਾ ਕੇ ਭੇਜਿਆ। ਮੈਂ ਕਿਹਾ Shammi ਆਪਣੇ ਮਤਲਬ ਦਾ ਤੜਕਾ ਲਾ ਲਊ।
ਰਾਣਾ ਨਾ ਲਸਣ ਨਹੀਂ ਖਾਂਦਾ ਤੇ ਤੂੰ ਲਸਣ ਪਾ ਕੇ ਤੜਕਾ ਲਾ ਦੇਣਾ, ਉਹਨੇ ਫੇਰ ਨਹੀਂ ਖਾਣਾ।
ਆਹੋ, ਤਾਂ ਹੀ ਨਹੀਂ ਮੈਂ ਲਾ ਕੇ ਭੇਜਿਆ। ਤੇ ਮੈਂ ਕਿਹਾ ਚੱਲ ਮੈਂ ਸਾਗ ਤੇਰੇ ਨਾ ਭਾਜੀ ਲੈ ਕੇ ਆਈ ਸੀ ਪਿੰਡੋਂ, ਕਹਿੰਦੇ Shammi ਵੱਲ ਜ਼ਰੂਰ ਭੇਜੀ।
ਚੰਗਾ ਕੀਤਾ।
ਮੈਂ ਕਿਹਾ ਕੋਈ ਗੱਲ ਨਹੀਂ, Shammi ਵੱਲ ਭੇਜ ਦਿੰਦੇ ਆ। ਕਹਿੰਦੇ ਮੈਂ ਸਾਗ ਜ਼ਿਆਦਾ ਲਿਆਂਦਾ ਵਾ।
ਬਾਰ ਬਾਰ ਕਹੀ ਜਾਵੇ Shammi ਨੂੰ ਸਾਗ ਦੇ ਕੇ ਆਇਓ, Shammi ਨੂੰ ਸਾਗ ਦੇ ਕੇ ਆਇਓ। ਮੈਂ ਦੇ ਆਵਾਂਗੇ ਭਰਾ, ਬਣ ਤੇ ਲੈਣ ਦੇ, Shammi ਨੂੰ ਵੀ ਦੇ ਕੇ ਹੀ ਆਵਾਂਗੇ, ਇਕੱਲੇ ਨਹੀਂ ਖਾਂਦੇ।
ਚਲੋ ਮੰਮੀ, ਮੈਂ ਚੱਲਦੀ ਦੀਦੀ, ਫੇਰ ਆਵਾਂਗੀ।
ਚੰਗਾ ਪੁੱਤ।
ਚੰਗਾ, ਆਂਦੀ ਰਿਹਾ ਕਰ, ਮਾਰਾਂਗੀ ਮੈਂ ਵੀ ਗੇੜਾ।
ਹਾਂਜੀ, ਕੋਈ ਗੱਲ ਨੀ।
ਮੰਮੀ, ਅੱਜ ਤੇ ਦਿਨ ਕਿੱਥੋਂ ਚੜ ਗਿਆ, Shammi ਵੇਖ ਲੋ ਆ ਗਈ, ਮੈਨੂੰ ਤੇ ਬੜਾ ਹੀ ਚਾਅ ਚੜਿਆ ਜੇ ਅੱਜ।
ਮੈਨੂੰ ਤਾਂ ਲੱਗਦਾ ਮੈਂ ਸੌਦਾ ਲੈ ਕੇ ਆਈ ਹਾਂ ਨਾ, ਉਹ ਸੌਦਾ ਵੇਖ ਕੇ ਮਗਰ ਮਗਰ ਹੀ ਇੱਥੇ ਆਈ ਹੋ, ਮੰਮੀ ਕੀ ਲੈ ਕੇ ਆਈ ਹੈ, ਮੈਂ ਵੇਖਾਂ।
ਉਹ ਨਹੀਂ ਮੰਮੀ, ਤੁਸੀਂ ਕੱਲ ਸਮਝਾਇਆ ਸੀ ਨਾ, ਉਹ ਗੱਲਾਂ ਤੇ ਨਹੀਂ ਅਮਲ ਕੀਤਾ ਵਾ, ਤਾਂ ਆਈ ਆ। ਸੌਦਾ ਤਾਂ ਤੁਸੀਂ ਅੱਗੇ ਵੀ ਲਿਆਉਂਦੇ ਹੁੰਦੇ ਸੀ ਘਰ ਵਿੱਚ, ਅੱਗੇ ਨਹੀਂ ਲਿਆਉਂਦੇ ਹੁੰਦੇ?
ਜਿਸ ਤਰ੍ਹਾਂ ਵੀ ਆਈ ਆ, ਆਈ ਤੇ ਆ ਨਾ।
ਆ ਬਸ।
ਤੁਸੀਂ ਇਕੱਠੀਆਂ ਰਹਿਣਾ ਬਸ, ਇਕੱਠੀ ਹੋਣ ਦੀ ਕੋਈ, ਤੂੰ ਵੱਡੀ ਆ, ਤੂੰ ਨਾ ਕੁਝ ਬੋਲੀ, ਉਹਨੂੰ ਸਮਝਾਈ।
ਮੰਮੀ, ਜੇ ਮੈਂ ਬੋਲਾਂ ਹੁੰਦਾ ਨਾ ਤੇ ਉੱਥੇ ਮੈਂ ਵਾਧੂ ਕੱਲ ਬੋਲ ਆਉਣਾ ਸੀ। ਇਸੇ ਕਰਕੇ ਮੈਂ ਚੁੱਪ ਕਰਕੇ ਉੱਠ ਕੇ ਆ ਗਈ ਹਾਂ ਤੁਹਾਡੇ ਤੋਂ ਪਹਿਲਾਂ ਹੀ।
ਨਹੀਂ, ਤੂੰ ਮੇਰੀ ਸਿਆਣੀ ਧੀ ਹੈਗੀ ਹੈ ਤੇ ਧੀਆਂ ਵਾਂਗੂ ਰਵੀਂ, ਉਹ ਤੇਰੀ ਛੋਟੀ ਹੈ, ਕੋਈ ਗੱਲ ਨਹੀਂ।
ਅੱਛਾ, ਚਲੋ ਪੀ ਲਓ ਚਾਹ।
ਚੰਗਾ।
ਆ ਗਿਆ ਰਾਣਾ, ਤਾਂ ਦੌੜ ਗਈ ਆ।
ਹਾਂ Shammi, ਕੀ ਕਰੀ ਹੈ? ਮੇਰੀ ਗੱਲ ਸੁਣੋ।
ਪਹਿਲੇ ਤੁਸੀਂ ਮੇਰੀ ਗੱਲ ਸੁਣੋ।
ਹਾਂ।
ਆਪਣੀ ਗੱਲ ਨਾ ਬਾਅਦ ਚ ਸੁਣਾਇਓ, ਬਹਿ ਜਾਓ ਜਰਾ 2 ਮਿੰਟ।
ਤੇਰੀਆਂ ਗੱਲਾਂ ਨਾ ਮੁੱਕੀਆਂ।
ਓਏ ਮੇਰੀ ਗੱਲ ਸੁਣੋ ਧਿਆਨ ਨਾਲ।
ਮੇਰੀਆਂ ਸੁਣ ਲਿਆ ਕਰ। ਹਾਂ।
ਤੁਹਾਨੂੰ ਪਤਾ ਆ, ਮਾਤਾ ਤੁਰੀ ਆਉਣ ਡਈ ਸੀ ਇੱਧਰੋਂ।
ਅੱਛਾ।
ਹੈਂ, ਤੇ ਥੱਬਾ ਸਮਾਨ ਔਂਤਰਾ, ਬੋਰੀ ਭਰੀ ਔਂਤਰੀ ਸੌਦੇ ਦੀ, ਤੇ ਲੈ ਕੇ ਤੇ ਗਈ ਆ। ਆ ਪੈਨਸ਼ਨ ਮਿਲੀ ਜੇ। ਮੈਂ ਨਾ ਇੱਥੇ ਰਣਜੀਤ ਵੇਖ ਲਿਆ ਤੇ ਮੈਂ ਚੱਲੀ ਸੀ ਉੱਧਰ ਆਪਣੀ ਸਹੇਲੀ ਵੱਲ, ਹੈਂ। ਤੇ ਉਹ ਆਉਣ ਲੱਗੀ ਮੈਨੂੰ ਐਕਟਿਵਾ ਤੇ, ਮੈਂ ਉਹਨੂੰ ਮੁੜ ਕੇ ਮਨਾ ਕਰਤਾ, ਮੈਂ ਕਿਹਾ ਤੂੰ ਆਈ ਨਾ। ਮੈਂ ਨਾ ਬਹਾਨੇ ਨਾਲ ਗਈ ਘਰ ਨੂੰ, ਮੈਂ ਕਿਹਾ ਵੇਖਾਂ ਤੇ ਸਹੀ ਕੀ ਕੀ ਲੈ ਕੇ ਆਈ ਹੈ। ਤੇ ਮੈਂ ਕਿਹਾ ਇਹਨਾਂ ਨੇ ਕਹਿਣਾ ਇਹ ਕਿੱਧਰ ਆਈ ਅੱਗੋਂ ਨਾ ਪਿੱਛੋਂ ਨਾ। ਤੇ ਮੈਂ ਫਿਰ ਇੰਨੀ ਗੱਲ ਕਹੀ, ਮੈਂ ਕਿਹਾ ਰਣਜੀਤ ਨਾ ਪੈਲੀਆਂ 'ਚ ਗਏ, ਫੋਨ ਨਹੀਂ ਚੁੱਕਣ ਡਏ। ਤੇ ਮੈਂ ਕਿਹਾ ਭਾਜੀ ਹੈਗੇ ਤੇ ਉਹਨਾਂ ਨੂੰ ਭੇਜ ਦਿਓ ਉੱਧਰ, ਹੈਂ। ਅੱਛਾ ਰਣਜੀਤ, ਕਿੰਨਾ ਹੀ ਸੌਦਾ, ਸਾਬਣ ਪਤਾ ਨਹੀਂ ਕਿੰਨੇ, ਸਰਫ, ਲੂਣ ਦੇ ਪੈਕਟ, ਹਲਦੀ, ਪੱਤੀ, ਵੇਸਣ, ਪਤਾ ਨਹੀਂ ਕੀ ਕੀ ਡਈ ਬੁੱਢੜੀ ਕੱਢਣ, ਹੈਂ। ਤੇ ਸੀਮਾ ਅੱਗੋਂ ਪਤਾ ਕੀ ਆਖਣ ਡਈ? ਆਂਦੀ, ਅਜੇ ਤੁਹਾਨੂੰ ਮੰਮੀ ਖੰਡ ਵੀ ਕਹੀ ਸੀ ਮੈਂ, 5-10 ਕਿਲੋ ਵੀ ਲੈ ਕੇ ਆਇਓ। ਤੇ ਆਂਦੀ ਕੋਈ ਗੱਲ ਨਹੀਂ, ਖੰਡ ਵੀ ਲੈ ਆਵਾਂਗੇ। ਆ ਮੇਰੀ ਗੱਲ ਸੁਣੋ, ਪੈਨਸ਼ਨ ਬੁੱਢੜੀ ਨੂੰ ਆਉਣ ਡਈ ਆ, ਇਹਦਾ ਹੱਕ ਨਹੀਂ ਬਣਦਾ ਵੀ ਇੱਧਰ ਵੀ ਕੁਝ ਦਵੇ? ਉਹਦੇ ਜੋਗਾ ਹੀ ਆ ਸਾਰਾ ਕੁਝ, ਵੱਡੇ ਭਰਾ ਜੋਗਾ ਹੀ ਹੈ? ਇਹ ਦੱਸੋ ਮੈਨੂੰ, ਪਿਓ ਤੁਹਾਡਾ ਵੀ ਸੀ, ਤੁਸੀਂ ਚੁੱਕ ਕੇ ਤੇ ਨਹੀਂ ਲਿਆਂਦੀ? ਉਹਦੀ ਪੈਨਸ਼ਨ ਆਉਣ ਡਈ ਆ ਨਾ ਅੱਜ ਘਰ, ਬੁੱਢੜੀ ਨੂੰ ਉਹਦੀ ਪੈਨਸ਼ਨ ਮਿਲਣ ਡਈ ਆ ਨਾ, ਫਿਰ ਉੱਧਰ ਸੌਦਾ ਦੇਣ ਡਈ ਆ ਤੇ ਫਿਰ ਇੱਧਰ ਵੀ ਅੱਧਾ ਸੌਦਾ ਲਿਆ ਕੇ ਸੁੱਟ ਦਿੰਦੀ ਵੀ ਲੈ ਰਾਣੇ ਪੁੱਤ ਤੂੰ ਵੀ ਵਰਤ ਲਾ। ਮੈਨੂੰ ਤੇ ਐ ਲੱਗਦਾ ਤੁਹਾਡਾ ਮਾਂ ਪਿਓ ਆਪਣਾ ਹੀ ਨਹੀਂ ਹੈਗਾ, ਤੁਸੀਂ ਕਿਤੇ ਸੜਕ ਤੋਂ ਚੁੱਕ ਕੇ ਲਿਆਂਦੇ ਗਏ ਜੇ।
ਤੇਰਾ ਸੌਦਾ ਮੁੱਕ ਗਿਆ ਵਾ? ਹੈਗਾ ਨਾ ਘਰੇ, ਸਾਰਾ ਕੁਝ ਪਿਆ ਨਾ? ਕਿਹੋ ਜਿਹੀਆਂ ਗੱਲਾਂ ਕਰਦੀ? ਮੇਰੀ ਗੱਲ ਸੁਣ, ਭਾਜੀ ਦਾ ਨਾ ਨੌਕਰੀ ਦਾ ਕੰਮ ਹੈ, ਛੋਟਾ ਮੋਟਾ ਹੈ ਕਿ ਕਿੰਨਾ ਕੁ ਉਹਨਾਂ ਦਾ ਕੰਮ ਕਿਤੇ, ਤੇ ਆਪਣਾ ਵੇਖ ਪੈਲੀ ਦਾ ਕੰਮ ਹੈ, ਨਹੀਂ ਤੇ ਘਟਦੀ ਤੇ ਹਿੱਸੇ ਠੇਕੇ ਤੇ ਲੈ ਕੇ ਕਰੀ ਨਾ ਮੈਂ, ਆਪਣਾ ਬੜਾ ਵਧੀਆ ਸਰੀ ਜਾਂਦਾ ਵਾ। ਤੇ ਮਾਤਾ ਦੀ ਕੀ ਇੱਕ ਪੈਨਸ਼ਨ ਹੀ ਆਉਂਦੀ ਆ, ਦੱਸ, ਉਹ ਵੀ ਉਹਨੇ ਆਪਣੇ ਤੇ ਲਾਉਣੀ ਹੁੰਦੀ ਆ। ਚੱਲ ਥੋੜਾ ਬਹੁਤਾ ਕਿਤੇ ਲਿਆ ਕੇ ਦੇ ਦਿੰਦੀ ਸੌਦਾ, ਤੇ ਲਿਆ ਕੇ ਦੇ ਦਿੰਦੀ, ਇਹ ਚ ਕਿਹੜੀ ਵੱਡੀ ਗੱਲ ਹੈ ਕੋਈ?